ਦੋਸਤੋ, ਪਿੰਡਾਂ ਵਿੱਚੋਂ ਪਿੰਡ ਸੁਣਦਾ ਪਿੰਡ ਬੱਲੋ ਚੱਕ, ਜਿੱਥੇ ਇੱਕ ਨਵੀਂ ਹੀ ਕਹਾਣੀ ਦੇਖਣ ਨੂੰ ਮਿਲੀ ਹੈ। ਜੇਕਰ ਗੱਲ ਕੀਤੀ ਜਾਵੇ, ਇੱਥੋਂ ਦੇ ਲੋਕਾਂ ਨੂੰ ਇੱਕ ਵੱਡੀ ਸਮੱਸਿਆ ਦੇ ਨਾਲ ਜੂਝਣਾ ਪੈ ਰਿਹਾ। ਭਾਵੇਂ ਕਿ ਸਮੇਂ ਦੀਆਂ ਸਰਕਾਰਾਂ ਵੱਲੋਂ, ਸਮੇਂ ਦੇ ਪ੍ਰਸ਼ਾਸਨ ਵੱਲੋਂ ਲਗਾਤਾਰ ਅ, ਸੁਚੇਤ ਕੀਤਾ ਜਾ ਰਿਹਾ ਕਿ ਡੇਂਗੂ ਦੇ ਜਿਹੜੀ ਸਮੱਸਿਆ ਹੈਗੀ ਉਸ ਤੋਂ ਨਜਿੱਠਣ ਵਾਸਤੇ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ, ਪਰ ਮੈਂ ਇੱਕ- ਇੱਕ ਅਜਿਹਾ ਹੀ ਹਾਲ ਦਿਖਾਵਾਂਗਾ ਪਿੰਡ ਦਾ, ਜਿੱਥੇ ਪਿੰਡ ਦੇ ਲੋਕੀ ਜਿਹੜੇ ਤਰਾਸ ਤਰਾਸ ਕਰਦੇ ਨਜ਼ਰ ਆ ਰਹੇ ਆ ਔਰ ਵੱਡੀ ਤਾਦਾਦ ਵਿੱਚ ਇੱਥੇ ਡੇਂਗੂ ਦੇ ਮਰੀਜ਼ ਜਿਹੜੇ ਆ ਉਹ ਵੀ ਦੱਸੇ ਜਾ ਰਹੇ। ਲੋਕਾਂ ਦੇ ਕਹਿਣ ਦੇ ਮੁਤਾਬਕ ਇਹ ਕਹਿਣਾ ਕਿ ਹਾਲਾਂਕਿ ਪ੍ਰਸ਼ਾਸਨ ਬਹੁਤ ਹੀ ਸੁਚੇਤ ਹੈ, ਗਰਮੀਆਂ ਦੇ ਮੌਸਮ ਦੌਰਾਨ, ਬਰਸਾਤਾਂ ਦੇ ਮੌਸਮ ਦੌਰਾਨ ਲਗਾਤਾਰ ਸੁਚੇਤ ਕੀਤਾ ਜਾ ਰਿਹਾ, ਪਰ ਮੈਂ ਇਹ ਗਲੀ ਦਾ ਹਾਲ ਦਿਖਾਵਾਂਗਾ। ਜੇ ਇਹ ਗਲੀ ਅ, ਪਿੰਡ ਬੱਲੋ ਚੱਕ, ਜ਼ਿਲ੍ਹਾ ਕਪੂਰਥਲਾ, ਹਲਕਾ ਭੁਲੱਥ ਦੀ ਪੈਂਦੀ ਹੈ ਔਰ ਇਹ ਗਲੀ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਦੀ ਲੀਕੇਜ ਹੋਣ ਕਾਰਨ, ਪਾਣੀ ਦੀ ਬਲੋਕੇਜ ਹੋਣ ਕਾਰਨ ਇਹ ਜਿਹੜੀ ਗਲੀ ਆ ਇੱਕ ਬਿਮਾਰੀਆਂ ਦਾ ਸੱਦਾ ਦੇ ਰਹੀ ਹੈ। ਮੇਰੇ ਕੋਲ ਕੁਝ ਲੋਕ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਸਪੇ- ਵਿਸ਼ੇਸ਼ ਰਿਪੋਰਟ ਕਰਨ ਲਈ ਅ, ਅੱਜ ਇੱਥੇ ਆਏ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ, ਪਿੰਡਾਂ 'ਚੋਂ ਪਿੰਡ ਸੁਣੀ ਦਾ ਪਿੰਡ ਬੱਲੋ ਚੱਕ ਬੜਾ ਨਾਮ ਸੁਣਦੇ ਸੀ ਤੇ ਬੱਲੋ ਚੱਕ ਜਿਹੜਾ ਕਿ ਹਲਕਾ ਕ- ਕ- ਭੁਲੱਥ ਔਰ ਜ਼ਿਲ੍ਹਾ ਕਪੂਰਥਲਾ 'ਚ ਪੈਂਦਾ, ਤੇ ਕੀ ਹਾਲਾਤ ਇਹਨਾਂ ਪਿੰਡ ਦੇ?
ਦੇਖੋ ਜੀ, ਪਹਿਲਾਂ ਅਸੀਂ ਕਹਿੰਦੇ ਆ ਵੀ ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ ਤੇ ਗੋਡੇ ਗੋਡੇ ਪਾਣੀ ਨਾਲੇ ਗਾਰ ਵੇਖ ਲੈ। ਠੀਕ ਹੈ ਜੀ। ਇਹ ਜੋ ਸਾਡੇ ਪਿੰਡ ਦੇ ਜੋ ਹਾਲ ਬਣ ਚੁੱਕੇ ਨੇ, ਦੇਖੋ ਜੀ, ਇਹ ਤਾਂ ਮੇਰਾ ਖਿਆਲ ਤਾਂ ਇੱਦਾਂ ਵੀ ਰੋਜ਼ ਹੀ ਸਾਡੇ ਪਿੰਡ 'ਚ ਕੋਈ ਨਾ ਕੋਈ ਸ਼ਮਸ਼ਾਨ ਘਾਟ ਵੱਲ ਜਾਣ ਨੂੰ ਤਿਆਰ ਰਹੇਗਾ।
ਇੱਧਰ ਨੂੰ ਕੈਮਰਾ ਕਰੋ।
ਠੀਕ ਹੈ ਜੀ। ਜੋ ਮੱਛਰਾਂ ਦੀ ਭਰਮਾਰ ਹੋ ਰਹੀ ਹੈ ਤੇ ਅਸੀਂ ਇੰਨੇ ਪਰੇਸ਼ਾਨ ਹੋ ਰਹੇ ਹਾਂ, ਲੰਘਣਾ ਸਾਨੂੰ ਬਹੁਤ ਔਖਾ ਹੋ ਗਿਆ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਆ ਕੇ ਸਾਡਾ ਹੱਲ ਜਿਹੜਾ ਕੀਤਾ ਜਾਵੇ। ਅਗਰ ਨਾ ਕੀਤਾ ਗਿਆ, ਜੋ ਵੀ ਨੁਕਸਾਨ ਹੋਏਗਾ ਉਹਦਾ ਜ਼ਿੰਮੇਵਾਰ ਖੁਦ ਪ੍ਰਸ਼ਾਸਨ ਹੋਏਗਾ।
ਜਿਹੜੀ ਇਹ ਲੀਕੇਜ ਹੈਗੀ ਆ, ਗਲੀਆਂ 'ਚ ਪਾਣੀ ਖੜਾ ਹੋਣਾ, ਇਹ ਕੀ ਕਾਰਨ ਸਭ ਤੋਂ ਵੱਡੀ ਜਿਹੜੀ ਇਹ ਕੀ ਸਮੱਸਿਆ ਹੈ?
ਦੇਖੋ ਜੀ, ਪਾਣੀ ਦਾ ਕੋਈ ਨਿਕਾਸ ਨਹੀਂ, ਕਿਸੇ ਪਾਸੇ ਪਾਣੀ ਨਿਕਲ ਨਹੀਂ ਰਿਹਾ। ਜੇਕਰ ਪਾਣੀ ਗੁਰਪ੍ਰੀਤ ਸਿੰਘ ਨੇ ਕਢਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਰੋਕਿਆ ਗਿਆ। ਪਤਾ ਨਹੀਂ ਕਿਉਂ ਰੋਕਿਆ ਗਿਆ ਜਾਂ ਉਹਨੂੰ ਕੀ ਤਕਲੀਫ ਹੋਈ ਹੈ ਪਾਣੀ ਰੋਕਣ ਦੀ, ਸਾਨੂੰ ਤਾਂ ਸਮਝ ਆਉਂਦੀ। ਉਹਨਾਂ ਦੇ ਘਰ ਸੁ- ਆਪਣੇ ਸਰ ਸੁੱਕੇ ਪਏ ਆ, ਲੇਕਿਨ ਸਾਡੇ ਘਰ ਆ ਕੇ ਗੰਦ ਦੇ ਛੱਪੜ ਬਣੇ ਪਏ ਆ।
ਆਂਟੀ, ਗਲੀ 'ਚੋਂ ਲੰਘ ਕੇ ਆਏ ਹੋ, ਕਿੱਦਾਂ ਮਹਿਸੂਸ ਕਰਦੇ ਹੋ? ਬੱਚੇ ਦੇ ਜੇਕਰ ਗ- ਲੈ ਕੇ ਆਏ ਹੋ ਗਲੀ 'ਚ?
ਬਹੁਤ ਮੁਸ਼ਕਲ ਹੈ, ਸਾਡੇ ਕੋਲ ਬੱਚੇ ਲੈ ਕੇ ਲੰਘਿਆ ਨਹੀਂ ਜਾਂਦਾ, ਅਸੀਂ ਆਪ ਨਹੀਂ ਲੰਘ ਸਕਦੇ। ਆ ਅੱਜ ਤੇ ਬਹੁਤ ਮੁਸ਼ਕਲ ਹੈ, ਬੱਚੇ ਸਕੂਲ ਛੱਡਣ ਜਾਣਾ ਹੁੰਦਾ ਤਾਂ ਵੀ ਅਸੀਂ ਬਹੁਤ ਮੁਸ਼ਕਲ ਨਾਲ ਅਮ, ਡਿੱਗ ਪੈਂਦੇ ਆ, ਵਰਦੀਆਂ ਭਰ ਜਾਂਦੀਆਂ, ਅਸੀਂ ਬੜੀ ਮੁਸ਼ਕਲ 'ਚ ਹੈ।
ਜੇਕਰ ਬਰਸਾਤ ਤੇ ਚਲੋ ਬਰਸਾਤ ਦੇ ਦਿਨ ਚੱਲਦੇ ਪਏ, ਜੇਕਰ ਬਰਸਾਤ ਪੈ ਜਾਵੇ ਤੇ ਇੱਥੇ ਕਿਹੋ ਜਿਹੇ ਹਾਲਾਤ ਨਜ਼ਰ ਆਉਂਦੇ ਆ?
ਹਾਂ, ਫੇਰ ਤੇ ਛੱਪੜ ਲੱਗ ਗਿਆ, ਦਰਿਆ ਬਣ ਗਿਆ, ਫੇਰ ਤੇ ਲੰਘਿਆ ਨਹੀਂ ਜਾਣਾ ਕਿਸੇ ਕੋਲੋਂ ਵੀ। ਬਹੁਤ ਮੁਸ਼ਕਲ ਹੈ ਸਾਡੇ ਵਾਸਤੇ ਤੇ।
ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਇੱਕ ਗਲੀ ਦਿਖਾਓ। ਸਭ ਤੋਂ ਪਹਿਲਾਂ ਇਹ ਗਲੀ ਔਰ ਦੂਸਰੇ ਨੰਬਰ ਤੇ ਇਹ ਗਲੀ। ਇਹ ਹੈ ਪਿੰਡ ਬੱਲੋਚੱਕ। ਬੱਲੋਚੱਕ ਦੇ ਲੋਕ ਜਿਹੜੇ ਅੱਜ ਤਰਾਸ ਤਰਾਸ ਕਰਦੇ ਨਜ਼ਰ ਆ ਰਹੇ ਆ, ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆਪਣਾ?
ਭਾਜੀ, ਬਹੁਤ ਮੁਸ਼ਕਲ ਆ।
ਨਾਮ ਦੱਸੋ ਇਹਦਾ।
ਮੇਰਾ ਨਾਂ ਨਾਂ ਕੁਲਦੀਪ ਸਿੰਘ, ਤੇ ਪਾਣੀ ਦੀ ਵੀ ਬਹੁਤ ਮੁਸ਼ਕਲ ਆ ਰਹੀ ਹੈ। ਮੇਰਾ ਬਾਰਾਂ ਸਾਲ ਦਾ ਮੁੰਡਾ ਸੀ ਰਾਜਵੀਰ ਸਿੰਘ, ਉਹਦੀ ਵੀ ਡੈਥ ਹੋ ਚੁੱਕੀ ਹੈ।
ਉਹਦੀ ਡੈਥ ਦਾ ਕੀ ਕਾਰਨ ਕੀ?
ਇਹ ਪਾਣੀ ਦੀ ਮੁਸ਼ਕਲ ਆਉਂਦੀ ਹੁੰਦੀ ਸੀ, ਪਾਣੀ ਬਹੁਤ ਗੰਦਾ, ਡੇਂਗੂ ਹੋ ਗਿਆ ਇਹਨੂੰ।
ਆਪਾਂ ਸਰਕਾਰਾਂ ਵੀ ਬਣਾਉਂਦੇ ਆ, ਵਾਅਦੇ ਵੀ ਸੁਣਦੇ ਆ।
ਭਾਈ ਵਾਅਦੇ ਦੇ ਸਭ ਐ ਫਿੱਕੇ ਹੀ ਏ ਆ, ਝੂਠੇ ਕਰ ਦਿੰਦੀਆਂ, ਵੋਟਾਂ ਲੈ ਕੇ ਦੁਬਾਰਾ ਆਉਂਦੀਆਂ ਨਹੀਂ।
ਝੂਠੇ
ਤੇ ਤਾਂ ਤੁਹਾਡੇ ਸਾਹਮਣੇ ਹੀ ਹਾਲ ਦੇਖੋ, ਅਜੇ ਤੇ ਬਾਰਿਸ਼ ਪਈ ਨਹੀਂ ਗਈ, ਜਦ ਬਾਰਿਸ਼ ਪੈ ਜਾਂਦੀ ਏ ਤੇ ਗੋਡੇ ਗੋਡੇ ਪਾਣੀ ਆ ਗਲੀ 'ਚ ਖੜਾ ਹੋ ਜਾਂਦਾ ਹੈ ਤੇ ਨਿਆਣੇ ਤਾਂ ਬਾਹਰ ਨਹੀਂ ਆਉਂਦੇ। ਦੋ ਤਿੰਨ ਨਿਆਣੇ ਡੁੱਬੇ, ਮੈਂ ਕੱਢੇ ਬਾਹਰ ਭਾਈ।
ਜਿਹੜੇ ਗਲੀਆਂ 'ਚ ਪਾਣੀ ਖੜਾ ਹੈ ਤੇ ਪੀਣ ਵਾਲੇ ਪਾਣੀ ਦੀ ਵੀ ਅਸਰ ਹੁੰਦਾ
ਭਾਈ, ਬਹੁਤ ਜ਼ਿਆਦਾ ਗੰਦਾ ਭਾਈ। ਆ ਦੇਖੋ, ਆ ਪੈਪ ਭਾਈ ਨਜ਼ਰ ਹੀ ਨਹੀਂ ਆ ਰਹੇ। ਆ ਦੇਖੋ ਭਾਈ ਪੈਪ, ਆ ਕੈਮਰਾ ਅੱਧਾ ਕਰਿਓ, ਆ ਦੇਖੋ ਆ ਪੈਪ ਭਾਈ, ਹੁਣੀ ਇੱਥੇ ਨਹੀਂ ਕਰਦਾ ਪਿਆ।
ਲੋਕ ਜਿਹੜੇ ਆ
ਕਹਿਣਾ ਕੁਛ ਨਹੀਂ ਚਾਹੁੰਦੇ ਜੀ, ਇੱਥੇ ਸਿਰਫ ਸਾਡੇ ਗਲੀਆਂ ਦਾ ਸੁਧਾਰ ਕਰ ਦਿਓ ਜੀ। ਮੇਰਾ ਮੇਰਾ ਛੇ ਦਿਨਾਂ ਦਾ ਬੱਚਾ ਹੋਇਆ ਜੀ, ਇੰਨੀ ਵੀ ਬਿਮਾਰੀ ਹੈ ਨਾ ਜੀ, ਉਹਦੇ ਕਰਕੇ ਫੇਰ ਬਿਮਾਰ ਹੋ ਕੇ ਮੈਂ ਹਸਪੀਟਲ ਲੈ ਕੇ ਗਿਆ ਜੀ। ਤੁਸੀਂ ਆਪ ਦੇਖ ਲਓ, ਅਸੀਂ ਤਾਂ ਕਹਿਣਾ ਕੁਝ ਨਹੀਂ ਚਾਹੁੰਦੇ ਆ, ਸਭ ਤੁਹਾਡੀ ਵੀਡੀਓ ਰਾਹੀਂ ਸਾਰਾ ਪਤਾ ਲੱਗ ਜਾਣਾ ਕੀ ਹੋ ਗਿਆ ਕੀ ਨਹੀਂ ਹੋ ਗਿਆ ਜੀ। ਪਾਣੀ ਦੇਖੋ ਜੀ ਕਿੰਨਾ ਕਿੰਨਾ ਗਾਰਾ ਗਾਰਾ ਜੀ, ਸੱਪ ਫਿਰਦੇ ਰਾਤ ਨੂੰ, ਡੱਡੂ ਡ- ਡੱਡੂ ਤੇ ਹੁਣ ਤਾਂ ਸ਼ਰੇਆਮ ਦਿਖਦੇ ਪਏ ਆ ਜੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਕੋਈ ਮੰਗ ਪੱਤਰ ਦਿੱਤਾ ਕੋਈ?
ਕੋਈ- ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਆਇਆ ਇੱਥੇ ਉਦੋਂ ਦਾ।
ਜਿਹੜੇ ਵੀ ਆਂਦੇ ਸੀ ਉਹ ਇਹੀ ਦੇ ਕੇ ਚੱਲਦੇ ਰਹੇ, ਪਰ ਖਬਰ ਕਿਸੇ ਨੇ ਲਈ ਨਾ ਹੀ ਕਿਸੇ ਦੇ ਧਿਆਨ 'ਚ ਆਂਦਾ ਹੈ। ਵੇਖ ਕੇ ਚੱਲ ਜਾਂਦੇ ਆ, ਮਿੱਠੀ ਗੋਲੀ ਦੇ ਜਾਂਦੇ ਆ, ਪੰਜ ਸਾਲ ਬਾਅਦ ਆਂਦੇ ਆ, ਵੋਟਾਂ ਲੈ ਕੇ ਗਾਂਹ ਜਾਂਦੇ ਆ।
ਬਹੁਤ ਜ਼ਿਆਦਾ ਔਖੇ ਆ, ਬੱਚੇ ਸਾਡੇ ਬਿਮਾਰ ਨੇ, ਇਹ ਪਾਣੀ ਦੀ ਵਜ੍ਹਾ ਨਾਲ ਸਾਡੇ ਬੱਚੇ ਬਿਮਾਰ ਨੇ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਡਾ ਮਸਲਾ ਹੱਲ ਹੋਣਾ ਚਾਹੀਦਾ, ਪਾਣੀ ਨਿਕਲਣਾ ਚਾਹੀਦਾ।
ਕਿੰਨੇ ਸਮੇਂ ਤੋਂ ਸਮੱਸਿਆ?
ਬਸ ਅਸੀਂ ਇਹ ਕਹਿਣਾ ਚਾਹੁੰਦੇ ਕਿ ਆਹ ਗੰਦਗੀ, ਗਲੀਆਂ ਦੀ ਗੰਦਗੀ ਜਿਹੜੀ ਹੈ ਮੁਕਾਉਣੀ ਚਾਹੀਦੀ ਆ। ਇੱਥੋਂ ਲੰਘਿਆ ਨਹੀਂ ਜਾਂਦਾ, ਬੱਚੇ ਡਿੱਗਦੇ ਵਿੱਚ, ਸਿਆਣੇ ਡਿੱਗਦੇ ਵਿੱਚ, ਕੋਈ ਡਿੱਗ ਕੇ ਲੱਤ ਬਾਂਹ ਤੜਾ ਲੇ, ਕੌਣ ਉਹਦਾ ਜ਼ਿੰਮੇਵਾਰ ਆ? ਕੋਈ ਹੈ? ਸਰਕਾਰ ਜ਼ਿੰਮੇਵਾਰ ਉਹਦੀ ਬਣੂਗੀ? ਕੌਣ ਬਣੇਗਾ? ਸਰਪੰਚ ਬਣੇਗਾ? ਬਸ ਸਾਡੀਆਂ ਗਲੀਆਂ ਦਾ ਹੱਲ ਕਰ ਦਿਓ, ਸਾਨੂੰ ਹੋਰ ਕੁਛ ਨਹੀਂ ਬਸ ਇੱਥੋਂ।
ਸਮੇਂ ਤੋਂ ਇਹ
ਖਤਰਾ ਹੀ ਬਿਲਕੁਲ, ਮ- ਕੰਧਾਂ ਡਿੱਗਣ ਡਈਆਂ ਸਾਡੀਆਂ, ਮੈਂ ਪਾਣੀ ਗੋਡੇ ਗੋਡੇ ਸਾਡੇ ਖੜਾ, ਮਾੜੇ ਬੰਦੇ ਕਿੱਥੋਂ ਬਣਾ ਲੈਣਾ ਮਕਾਨ?
ਬਾਪੂ ਜੀ, ਕੀ ਸਮੱਸਿਆ ਆ ਰਹੀ ਹੈ, ਕੀ ਕਾਰਨ ਹੈਗਾ ਜਿਹੜਾ ਪਾਣੀ ਦੀ ਲੀਕੇਜ ਹੈ?
ਪਾਣੀ ਲੀਕ ਕੇ ਪਾਣੀ ਜਾਂਦਾ ਹੀ ਨਿਕਾਸ, ਨਿਕਾਸ ਹੀ ਨਹੀਂ ਜੀ।
ਕੀ ਮੰਗ ਕਰਦੇ ਹੋ?
ਤੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਸਾਨੂੰ, ਇਸ ਨਿਕਾਸ ਹੈ ਨਹੀਂ ਜੀ।
ਕੀ ਕੀ ਕਹਿਣਾ ਚਾਹੋਗੇ ਜੋ ਹਾਲਾਤ ਨਜ਼ਰ ਆ ਰਹੇ ਹੈ?
ਭਾਜੀ, ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਬੱਚੇ ਬਹੁਤ ਪਰੇਸ਼ਾਨ ਨੇ। ਅਸੀਂ ਸਕੂਲਾਂ 'ਚ ਜਾਂਦੇ ਨੇ, ਮੈਂ ਆਪਣੇ ਇਸ ਘਰੋਂ ਸਕੂਟੀ ਤੇ ਬੱਚੇ ਛੱਡ ਕੇ ਆਨੀ ਆ ਬੱਸ ਤੱਕ ਕਿ ਬੱਚੇ ਪੈਰਾਂ ਇੱਥੇ ਗੰਦਗੀ ਦੇ ਨਾਲ ਬੱਚੇ ਬਿਮਾਰ ਹੋਣ, ਇਨਫੈਕਸ਼ਨ ਫੈਲ ਰਹੀ ਹੈ ਤੇ ਹੁਣ ਸਾਡੇ ਬੱਚੇ ਬਿਮਾਰ ਹੋ ਜਾਣ, ਕੌਣ ਜ਼ਿੰਮੇਵਾਰ ਹੈ? ਅਸੀਂ ਹੱਲ ਚਾਹੁੰਦੇ ਹਾਂ, ਪਲੀਜ਼ ਸਾਡੀ ਬੇਨਤੀ ਹੈ ਕਿ ਆਹ ਹੱਲ ਕੀਤਾ ਜਾਵੇ, ਸਾਡੀਆਂ ਗਲੀਆਂ ਦਾ ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਇਸ ਗਲੀਆਂ ਦੇ ਪਾਣੀ ਨਾਲ ਕੋਈ ਪੀਣ ਵਾਲੇ ਪਾਣੀ ਤੇ ਵੀ ਅਸਰ?
ਬਿਲਕੁਲ ਹੋ ਰਿਹਾ, ਪਾਈਪ ਡੁੱਬੇ ਪਏ ਨੇ ਪੀਣ ਵਾਲੇ ਪਾਣੀ ਦੇ, ਗੰਦਗੀ ਦੇ ਵਿੱਚ ਉਹ ਲੀਕ ਹੋ ਰਹੇ ਨੇ, ਉਹੀ ਪਾਣੀ ਘਰਾਂ 'ਚ ਜਾ ਰਿਹਾ, ਉਹੀ ਸਪਲਾਈ ਹੋ ਰਹੀ ਘਰਾਂ 'ਚ।
ਦੇਖੋ ਜੀ, ਇਹ ਜਿਹੜੀ ਪਿੰਡ ਦੀ ਸਮੱਸਿਆ ਹੈ, ਇਹ ਤੁਹਾਡੇ ਥਰੂ ਸਾਰਾ ਮੰਨ ਲਓ ਪ੍ਰਸ਼ਾਸਨ ਵੀ ਦੇਖ ਰਿਹਾ ਹੈ, ਪੂਰਾ ਹਲਕਾ ਵੀ ਦੇਖ ਰਿਹਾ, ਪੂਰਾ Punjab ਵੀ ਦੇਖ ਰਿਹਾ ਹੈ। ਇਹ ਜਿਹੜੀ ਸਮੱਸਿਆ ਦੇ ਵਿੱਚੋਂ ਇਹ ਖਾਸ ਕਰਕੇ ਬੱਲੋਚੱਕ ਪਿੰਡ ਔਰ ਚੜ੍ਹਦਾ ਮਹੱਲਾ ਉਹਨਾਂ ਮੁਸ਼ਕਲਾਂ ਦੇ ਵਿੱਚ ਉਲਝ ਰਿਹਾ ਹੈ ਕਿ ਜਿਹਦਾ ਅਸੀਂ ਕੁਝ ਜਵਾਬ ਨਹੀਂ ਦੇ ਸਕਦਾ। ਮੈਂ ਪਿੰਡ ਦਾ ਮੋਤਬਰ ਔਰ ਸਰਕਾਰ ਵੱਲੋਂ ਨੁਮਾਇੰਦਾ ਹਾਂ।
ਮਤਲਬ ਪ੍ਰਧਾਨ ਚੁਣਿਆ ਗਿਆ ਬਲਾਕ ਦਾ, ਪਰ ਮੈਂ ਜੇ ਕੋਈ ਕੰਮ ਕਰਨਾ ਚਾਹੁੰਦਾ ਵਾਂ ਤਾਂ ਕੁਛ ਸ਼ਰਾਰਤੀ ਅਨਸਰ ਇਸ ਕੰਮ ਨੂੰ ਪਤਾ ਨਹੀਂ ਕੀ ਕਰਕੇ ਜਾਂ ਕੁਝ ਲਿਖਤੀ ਕਰਕੇ ਉੱਤੇ ਦੇ ਆਉਂਦੇ ਆ ਪ੍ਰਸ਼ਾਸਨ ਨੂੰ ਤੇ ਉਹ ਰੋਕ ਲਾ ਦਿੰਦੇ ਆ। ਜਦ ਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਜੇ ਕਿਸੇ ਨੇ ਕੁਛ ਲਿਖ ਕੇ ਦਿੱਤਾ ਹੈ ਤਾਂ ਉਹਦਾ ਬਕਾਇਦਾ ਆਣ ਕੇ ਉਹਦਾ ਦੇਖ ਰੇਖ ਕਰੇ ਵੀ ਕੀ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਪ੍ਰੋਬਲਮ ਕਰਕੇ ਫਿਰ ਉਹਦਾ ਕੋਈ ਹੱਲ ਕੀਤਾ ਜਾਵੇ।
ਔਰ ਕਿੰਨੇ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈ? ਹੁਣ ਤੱਕ ਪ੍ਰਸ਼ਾਸਨ ਦੇ, ਸਰਕਾਰ ਦੇ ਧਿਆਨ 'ਚ ਕੋਈ ਲੈਟਰ ਪੱਤਰ ਦਿੱਤਾ?
ਦੇਖੋ ਜੀ, ਸਮੱਸਿਆ ਤੇ ਅਸੀਂ ਜਦੋਂ ਉਸ ਸੰਭਾਲੀ ਦਸ ਪੰਦਰਾਂ ਸਾਲ ਤੋਂ ਇੱਦਾਂ ਹੀ ਚੱਲ ਰਿਹਾ ਜੀ।
ਹਾਂ, ਇੱਦਾਂ ਹੀ ਚੱਲਦਾ।
ਕੋਈ ਵੀ ਸਰਕਾਰ ਆਉਂਦੀ ਹੈ, ਸਾਰਿਆਂ ਨੇ ਬਸ ਆਪਾਂ ਵੋਟਾਂ ਕਰਕੇ ਸਿਸਟਮ ਹੁੰਦਾ, ਵੋਟਾਂ ਵਾਸਤੇ ਆਉਂਦੇ ਆ, ਉਸ ਤੋਂ ਬਾਅਦ ਕੋਈ ਨਹੀਂ ਕਿਸੇ ਦੀ ਸਾਰ ਲੈਂਦਾ। ਲੇਕਿਨ ਆਮ ਪਾਰਟੀ ਸਰਕਾਰ ਇੱਦਾਂ ਦੀ ਸੀ ਕਿ ਬਹੁਤ ਵਧੀਆ ਲੋਕਾਂ ਦੇ ਵਿੱਚ ਵਿਚਰੀ ਹੈ ਔਰ ਸੁਣਿਆ ਵੀ ਹੈਗਾ, ਲੇਕਿਨ ਸੁਣਨ ਦੇ ਬਾਵਜੂਦ ਉਹਨਾਂ ਨੇ ਸਾਨੂੰ ਕੁਝ ਜ਼ਿੰਮੇਵਾਰੀਆਂ ਦਿੱਤੀਆਂ, ਜਿਹਦੇ ਕਰਕੇ ਅਸੀਂ ਉਹ ਜ਼ਿੰਮੇਵਾਰੀਆਂ ਦੇ ਪੂਰੇ ਉਤਰ ਰਹੇ ਹਾਂ। ਲੇਕਿਨ ਜਦੋਂ ਅਸੀਂ ਕੋਈ ਕੰਮ ਕਰਨਾ ਚਾਹੁੰਦੇ ਹਾਂ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਦੇ ਦਿੰਦਾ, ਜਿਹਦੇ ਕਰਕੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਔਰ ਪ੍ਰਸ਼ਾਸਨ ਨੂੰ ਬਿਨਾਂ ਦੇਖੇ ਬਿਨਾਂ ਸੋਚੇ ਉਹ ਕੰਮ ਬੰਦ ਕਰ ਦਿੰਦਾ ਔਰ ਉਹਦੀ ਮੁਸ਼ਕਲਾਂ ਦੇ ਵਿੱਚ ਸਾਰਾ ਪਿੰਡ ਜਿਹੜਾ ਉਹ ਉਹਦਾ ਨੁਕਸਾਨ ਭਰ ਰਿਹਾ। ਔਰ ਮੰਗ ਇਹੋ ਹੀ ਹੈ ਜੀ ਪ੍ਰਸ਼ਾਸਨ ਨੂੰ, ਜਾਂ ਤਾਂ ਜਦ ਪਹਿਲੀ ਗੱਲ ਹੈ ਤਾਂ ਆਣ ਕੇ ਆਪਣਾ ਮੌਕਾ ਦੇਖਿਆ ਜਾਵੇ ਬੱਲੋ ਚੱਕ ਦਾ, ਬੱਲੋ ਚੱਕ ਦਾ ਦੇਖ ਕੇ ਜਿਹੜਾ ਵੀ ਕੋਈ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸਮਝਿਆ ਜਾਵੇ ਔਰ ਜੋ ਪਾਣੀ ਦਾ ਖਾਸ ਕਰਕੇ ਪਾਣੀ ਦੇ ਨਿਕਾਸ ਸੰਬੰਧੀ ਹੈ, ਇਹ ਕੋਈ ਉਹਨਾਂ ਦੇ ਜੋ ਵੀ ਮੁਸ਼ਕਲਾਂ ਹੈਗੀਆਂ ਉਹਨਾਂ ਨੂੰ ਹੱਲ ਕੀਤਾ ਜਾਵੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ? ਪ੍ਰਧਾਨ ਜੀ, ਇੱਕ ਪਾਣੀ ਦੀ ਨਿਕਾਸੀ ਨੂੰ ਲੈ ਕੇ ਬਲੋਚਕ ਦਾ ਮਸਲਾ ਉੱਠਿਆ ਔਰ ਕੀ ਮਾਮਲਾ ਹੈਗਾ? ਇਹ ਦੱਸਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਕੰਮ ਰੋਕਿਆ ਗਿਆ ਜਾਂ ਨਿਕਾਸ ਨਹੀਂ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਵਿੰਗ ਇੰਡੀਆ ਬਾਜਵਾ ਸਾਹਿਬ ਜੋ ਸਾਡੇ ਕੋਲ ਸਵਾਲ ਪੁੱਛਣਾ ਹੈ, ਜੀ ਆਇਆਂ ਨੂੰ। ਮੈਂ ਨਰਿੰਦਰਜੀਤ ਸਿੰਘ, ਸਾਬਕਾ ਸਰਪੰਚ, ਮੌਜੂਦਾ ਬਲਾਕ ਸੰਮਤੀ ਮੈਂਬਰ ਨਡਾਲਾ, ਪਿੰਡ ਬੱਲੋ ਚੱਕ। ਬੇਨਤੀ ਆਪਾਂ ਜੀ, ਪਾਣੀ ਰੋਕਿਆ ਨਹੀਂ ਗਿਆ, ਪਾਣੀ ਆਪਾਂ ਕੱਢਣ ਦੀ ਗੱਲ ਕਰਦੇ ਹਾਂ ਤੇ ਕੱਢਣ ਵਾਸਤੇ ਆਪਾਂ ਸਹਿਮਤ ਆ ਸਾਰੇ ਨਗਰ ਨਾਲ। ਜੋ ਪੈਪ ਪਾਏ ਗਏ ਆ, ਇਹ ਗਲਤ ਪਾਏ ਗਏ ਆ। ਛੱਪੜ ਤੋਂ ਦੋ ਜਾਂ ਤਿੰਨ ਫੁੱਟ ਨੀਵੀਂ ਪੈਪ ਪਾ ਦਿੱਤੇ ਗਏ ਆ ਜੀ। ਜੋ ਇਹ ਪਾਣੀ ਬਣਦਾ ਸੀ ਹਮੇਸ਼ਾ ਪਹਾੜ ਤੋਂ ਇਹ ਦੱਖਣ ਨੂੰ ਜਾਂਦਾ ਜੀ, ਪਹਾੜ ਤੋਂ ਦੱਖਣ ਨੂੰ ਜਾਣਾ ਚਾਹੀਦਾ ਸੀ। ਇਹਨਾਂ ਨੇ ਦੱਖਣ ਤੋਂ ਪਹਾੜ ਨੂੰ ਪੈਪ ਪਾ ਦਿੱਤੇ ਆ। ਚਲੋ ਉਹ ਵੀ ਠੀਕ ਹੈ। ਜੋ ਪਿੰਡ ਦੀਆਂ ਗਲੀਆਂ ਆਉਂਦੀਆਂ ਨੇ, ਪਿੰਡੋਂ ਤਿੰਨ ਗਲੀਆਂ ਆਉਂਦੀਆਂ ਨੇ, ਇੱਕ ਘੁਮਿਆਰ ਵਾਲੀ ਗਲੀ ਵੱਜਦੀ ਹੈ ਜੀ, ਇੱਕ ਚੌਂਕੀਦਾਰਾਂ ਵਾਲੀ ਗਲੀ ਵੱਜਦੀ ਹੈ ਜੀ, ਇੱਕ ਵਿਚਲੀ ਮੰਨ ਲਓ ਵੀ ਭੂਰੇ ਵਾਲੀ ਗਲੀ ਵੱਜਦੀ ਹੈ। ਜੋ ਪੈਪ ਆਏ ਨੇ ਬਾਹਰ ਦੀ ਸੀਵਰੇਜ ਦੇ, ਉਹਦੇ ਵਿੱਚ ਜਿਹੜਾ ਪਾਣੀ ਤਿੰਨਾਂ ਗਲੀਆਂ ਦੇ ਦੋਵਾਂ ਗਲੀਆਂ ਰਾਹੀਂ ਅੰਡਰਗਰਾਊਂਡ ਪੈਪ ਪਾ ਕੇ ਉਹਦੇ ਵਿੱਚ ਜਾਂਦਾ ਜੀ। ਜੋ ਤਿੰਨ ਫੁੱਟ ਜਾਂ ਚਾਰ ਫੁੱਟ ਉਹ ਮੰਨ ਲਓ ਵੀ ਘਰਾਂ ਨਾਲੋਂ ਨੀਵਾਂ, ਸੜਕ ਨੀਵੀਂ ਹੈ, ਉਹਦੇ ਵਿੱਚ ਪੈਪ ਪਾ ਕੇ ਛੱਪੜ ਨੂੰ ਪਾਣੀ ਆਉਂਦਾ ਜੀ। ਵੀ ਛੱਪੜ ਰੋਕਣ ਦੀ ਗੱਲ ਕੀਤੀ ਗਈ ਹੈ ਜੀ। ਜਿਹੜਾ ਛੱਪੜ ਵਿੱਚ ਪਾਣੀ ਪਾਇਆ ਹੈ, ਇਹ ਵਾਟਰ ਸਪਲਾਈ ਗਈ ਆ ਗੰਦੇ ਪਾਣੀ ਦਾ ਨਿਕਾਸ ਕੀਤਾ ਹੈ, ਉਹ ਜਿਹੜਾ ਛੱਪੜ ਉਹ ਪੱਟਦੇ ਨਹੀਂ ਹੈ, ਉਹਨੂੰ ਪੱਟਿਆ ਜਾਵੇ, ਸਾਫ਼ ਕੀਤਾ ਜਾਵੇ ਵਧੀਆ ਤਰੀਕੇ ਨਾਲ। ਫਿਰ ਇਹ ਗੱਲ ਹੈ ਵੀ ਗਲੀਆਂ ਰੋਕਣ ਦੀ ਗੱਲ ਕਰਦੇ, ਗਲੀਆਂ ਮੈਂ ਆਪਣੇ ਕੋਲੋਂ ਪੈਸੇ ਲਾ ਕੇ ਮੈਂ ਇਹਦੀ ਗਲੀਆਂ ਬਣਾ ਸਕਦਾ ਹਾਂ। ਕਿਉਂ ਬਣਾ ਸਕਦਾ ਹਾਂ? ਵੀ ਮੇਰੇ ਨਾਲ ਸਹਿਯੋਗ ਹੈ ਸਾਰੇ ਸੱਜਣਾ, ਸਾਰੇ ਪਿੰਡ ਦਾ। ਅਸੀਂ ਉਹ ਉੱਥੇ ਦੋ ਘੰਟੇ ਤਿੰਨ ਘੰਟੇ ਦੇ ਦੇਵੇ ਪ੍ਰਸ਼ਾਸਨ ਲਾਗੇ ਆ ਕੇ, ਅਸੀਂ ਵਧੀਆ ਤਰੀਕੇ ਨਾਲ ਆਪਣੇ ਕੋਲੋਂ ਪੈਪ ਪਾ ਕੇ, ਆਪਣੇ ਕੋਲ ਮਟੀਰੀਅਲ ਲਾ ਕੇ ਉਹ ਪਾਣੀ ਉਹਦੇ ਵਿੱਚ ਪਾ ਲਾਂਗੇ। ਕਿਉਂਕਿ ਅਸੀਂ ਸੀਨੀਅਰ ਮੰਨ ਲਓ ਆ ਪਾਰਟੀ ਦੇ ਮਤਲਬ ਵਰਕਰ ਹੈ। ਰਣਜੀਤ ਸਿੰਘ ਰਾਣਾ ਸਾਡੀ ਯਾਰੀ ਹੈ ਪਹਿਲਾਂ ਤੋਂ, ਬਹੁਤ ਦੇਰ ਤੋਂ। ਘੁੰਮਣ ਸਾਹਿਬ ਜੋ ਐਡਵੋਕੇਟ ਹੈ, ਸਾਡੇ ਹਲਕੇ ਦੇ ਇੰਚਾਰਜ ਨੇ, ਉਹ ਸਾਡੇ ਛੋਟੇ ਮਤਲਬ ਵੀਰ ਲਾ ਲਓ, ਅਸੀਂ ਉਹਨਾਂ ਦੇ ਕਹਿਣ ਤੇ ਚੱਲਦੇ ਹਾਂ ਸਾਰਾ ਕੁਛ ਜੀ। ਪਰ ਹੁਣ ਇਹ congres ਦੀ ਮਦਦ ਕੀਤੀ ਜਾਂਦੀ ਹੈ ਜੀ। ਆਮ ਪਾਰਟੀ ਦਾ ਪਾਣੀ ਡੱਕ ਕੇ ਆਮ ਪਾਰਟੀ ਦੇ ਤਿੰਨੇ ਗਲੀਆਂ ਡੱਕੀਆਂ ਗਈਆਂ ਜੀ ਵੋਟਾਂ ਦੀ ਖਾਤਰ, ਵੀ ਇਹ ਵੋਟਾਂ ਜਿਹੜੇ congres ਨੂੰ ਪੈਣ ਕੋਈ ਨਾ ਕੋਈ ਤਰੀਕੇ ਨਾਲ। ਇਹ ਸਾਡੇ ਪਿੰਡ ਦਾ ਇੱਕ ਸਾਡੀ ਪਾਰਟੀ ਦਾ ਲੜਕਾ ਜੀ ਜੋ ਉਹਨਾਂ ਨਾਲ ਰਲ ਗਿਆ, ਉਹ ਰਲਣ ਕਰਕੇ ਜਿਹੜਾ ਗਲਤ ਕੰਮ ਕਰਦਾ ਜੀ, ਸਾਨੂੰ ਝੂਠਾ ਬਦਨਾਮ ਕਰਦਾ। ਸਾਨੂੰ ਹੁਣੇ ਹੁਣੇ ਕਹਿ ਦੇਣ, ਭਾਵੇਂ ਤਿੰਨ ਵਜੇ ਹੈ, ਸ਼ਾਮਾਂ ਤੱਕ ਐਨ ਪਾਣੀ ਦਾ ਜਿਹੜਾ ਨਿਕਾਸ ਹੈ ਤਿੰਨਾਂ ਚਾਰਾਂ ਘੰਟੇ 'ਚ ਆਪਣੇ ਕੋਲ ਪੈਸੇ ਲਾ ਕੇ ਕਰ ਦੇਵਾਂਗੇ।
ਪਰ ਜਿਹੜੀ ਬੀਡੀਪੀਓ ਦਫ਼ਤਰ ਜਿਹੜੀ ਤੁਸੀਂ ਕੀਤੀ ਆ ਅਰਜ਼ ਬੇਨਤੀ ਕੀਤੀ ਆ, ਉਹ ਅਰਜੀ ਕਾਹਦੀ ਹੈਗੀ ਹੈ?
ਵਾਹਿਗੁਰੂ। ਹਾਂਜੀ, ਜੋ ਅਰਜ਼ੀ ਦਿੱਤੀ ਹੈ ਜੀ ਨਗਰ ਦੇ ਮਤਲਬ ਨਗਰ ਦੇ ਲੋਕਾਂ ਨੇ ਦਿੱਤੀ ਹੈ ਜੀ, ਸਾਰੇ ਪਿੰਡ ਨੇ ਦਿੱਤੀ ਹੈ। ਜੋ ਲਹਿੰਦਾ ਪਾਸਾ ਬਣਦਾ ਜੀ, ਸੱਠ ਘਰ ਬਣਦੇ ਆ। ਜਿਹੜੇ ਛੱਪੜ ਦੇ ਵਿੱਚ ਮੈਂ ਪਹਿਲਾਂ ਗੱਲ ਕੀਤੀ ਹੈ, ਪੈਪ ਸੁੱਟਿਆ ਪਾਣੀ ਨਿਕਾਸ ਦਾ ਸੁੱਟਿਆ ਗੰਦੇ ਪਾਣੀ ਦਾ, ਉਹ ਛੱਪੜ ਪੱਟਿਆ ਨਹੀਂ ਜਾਂਦਾ, ਪੱਟਿਆ ਜਾਂਦਾ ਪਿੰਡ ਦੇ ਨਾਲ ਨਾਲ। ਜੋ ਪਿੰਡ ਦੇ ਵਿੱਚ ਛੱਪੜ ਹੈ, ਦੋ ਛੱਪੜ ਪਿੰਡ ਦੇ ਵਿੱਚ ਹੈ, ਇਹ ਵੀ ਨਾਲ ਹੀ ਲੱਗਦਾ ਜਿੱਥੇ ਗੰਦਾ ਪਾਣੀ।
ਸਿਰਫ ਇੰਨਾ ਦੱਸਿਓ, ਇੰਨਾ ਦੱਸਿਓ, ਉਹ ਕੰਮ ਰੋਕਣ ਵਾਸਤੇ ਦਿੱਤੀ ਹੈ ਕਿ ਜਾਂ ਕੰਮ ਨੂੰ ਸਹੀ ਕਰਨ ਵਾਸਤੇ?
ਮੈਂ ਇਹ ਦੱਸੇ ਕੰਮ ਨੂੰ ਬਿਲਕੁਲ ਸਹੀ ਕਰਨ ਵਾਸਤੇ ਦਿੱਤੀ ਹੈ ਜੀ, ਜੋ ਗਰੀਬ ਲੋਕਾਂ ਦੀਆਂ ਗਲੀਆਂ ਬਣ ਸਕਣ।
ਪਰ ਉਹਨੂੰ ਦੱਸਿਆ ਜਾ ਰਿਹਾ ਕਿ ਇਹ ਕੰਮ ਰੋਕਣ ਵਾਸਤੇ ਤੇ ਨਹੀਂ ਹੈਗੀ ਇਹ।
ਇਹ ਪ੍ਰੋਪਗੈਂਡਾ ਜੀ, ਬਿਲਕੁਲ ਪ੍ਰੋਪਗੈਂਡਾ ਜੀ, ਇਹ ਰੋਕਣ ਵਾਸਤੇ ਨਹੀਂ ਹੈ। ਰੋਕਣ ਮੈਂ ਗੱਲ ਦੱਸਦਾ, ਗਰੀਬਾਂ ਵਿੱਚ ਗਲੀ ਸਾਡੀ ਪਾਰਟੀ ਦੇ ਖੜਾ ਜੀ, ਅਸੀਂ ਉਹ ਪਾਣੀ ਕੱਢਣ ਨੂੰ ਤਿਆਰ ਹਾਂ ਜੀ, ਅਸੀਂ ਬਿਲਕੁਲ ਰੋਕਣ ਵਾਸਤੇ ਨਹੀਂ ਦਿੱਤੀ ਜੀ।
ਕਿ ਜਿਹੜਾ ਇਹ ਲੜਾਈ ਲੋਕਾਂ ਦੇ ਵਿੱਚ ਆਪਸ 'ਚ ਹੁੰਦੀ ਆ, ਬਿਨਾਂ ਦੁਸ਼ਮਣੀ ਤੋਂ, ਬਿਨਾਂ ਲਾਗਤ ਬਾਈ ਤੋਂ, ਸਿਰਫ ਪਾਣੀ ਇੱਕ ਝਗੜੇ ਦਾ ਕਾਰਨ ਬਣਿਆ, ਕੀ ਗੱਲ?
ਭਾਜੀ, ਪਾਣੀ ਦਾ ਨਿਕਾਸ ਹੈ ਨਹੀਂ, ਤੇ ਕਿਰਪਾ ਕਰਕੇ ਇਹੋ ਪ੍ਰਸ਼ਾਸਨ ਨੂੰ ਬੇਨਤੀ, ਪਾਣੀ ਦਾ ਨਿਕਾਸ ਕੀਤਾ ਜਾਏ, ਠੀਕ ਹੈ। ਤੇ ਇੱਧਰ ਦੇਖੋ, ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਬੱਚੇ ਲੰਘਦੇ, ਬਜ਼ੁਰਗ ਲੰਘਦੇ ਨੇ। ਇਹ ਦੇਖ ਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿੱਧਰ ਵੀ ਪਾਣੀ ਦਾ ਨਿਕਾਸ ਹੁੰਦਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਪਿੰਡ ਦੀ ਪੰਚਾਇਤ ਨੂੰ ਜਾਂ ਸਰਕਾਰੀ ਦਰਬਾਰੇ ਕੋਈ?
ਅਸੀਂ ਸਾਰਿਆਂ ਨੂੰ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ, ਕੋਈ ਨਹੀਂ ਆਇਆ। ਇੱਕ ਆ ਗੁਰਪ੍ਰੀਤ ਆ ਜੋ ਆਮ ਪਾਰਟੀ ਦਾ, ਉਹਨੇ ਆ ਕੇ ਸਾਡੀ ਗੱਲ ਮਾੜੀ ਸੁਣੀ, ਉਹਨਾਂ ਦਾ ਪੱਖ ਰੱਖਿਆ। ਉਹਨਾਂ ਉਹਨਾਂ ਦੇ ਨੇ ਵੀ ਅਸੀਂ ਨਿਕਾਸ ਕਰਾ ਦਿੰਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਬੋਲਣਾ ਦੁਬਾਰਾ ਕਾਕੇ, ਮਾਈਕ ਨਹੀਂ ਬਾਜੀ, ਮਾਈਕ ਨਹੀਂ। ਹਾਂਜੀ, ਕੀ ਕਹਿਣਾ ਚਾਹੋਗੇ ਗਲੀਆਂ ਦੇ ਵਿਕਾਸ ਨੂੰ ਲੈ ਕੇ?
ਮੈਂ ਇਹੋ ਹੀ ਆਨਾ ਵੀ ਗਲੀਆਂ ਦਾ ਨਿਕਾਸ ਹੋਣਾ ਚਾਹੀਦਾ।
ਤੇ ਪਿੰਡ ਦਾ ਕੋਈ ਵੀ ਬੱਚੇ, ਬਜ਼ੁਰਗ ਜੋ ਵੀ ਹੈ, ਉਹਨਾਂ ਨੂੰ ਲੰਘਣ ਦੀ ਦਿੱਕਤ ਆਉਣ ਡਈ ਆ। ਤੇ ਜੋ ਪੰਚਾਇਤ ਹੈ ਸਾਡੀ ਕੋਈ ਨਹੀਂ ਸੁਣਦੀ ਪਈ।
ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈ ਜੀ?
ਇਹ ਤਾਂ ਦੋ ਸਾਲ ਹੋ ਗਏ ਨੇ ਇਸ ਸਮੱਸਿਆ ਨੂੰ।
ਕੀ ਮੰਗ ਕਰਦੇ ਹੋ ਜੀ?
ਅਸੀਂ ਇਹੋ ਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਸਾਡਾ ਨਿਕਾਸ ਪਾਣੀ ਦਾ ਕੀਤਾ ਜਾਵੇ। ਤੇ ਜੋ ਕੋਈ ਮੈਂਬਰ ਨਹੀਂ ਆ ਕੇ ਸੁਣਦਾ ਪਿਆ ਸਾਡੀ। ਜੋ ਨਵੀਂ ਪਾਰਟੀ ਦਾ, ਆਮ ਪਾਰਟੀ ਦਾ ਗੁਰਪ੍ਰੀਤ ਸਿੰਘ ਹੈ, ਉਹ ਆ ਕੇ ਤੇ ਨਿਕਾਸ ਕਰਾਉਣ ਲੱਗਾ, ਪਰ ਉਹਨੂੰ ਵੀ ਨਹੀਂ ਕਰਨ ਦਿੰਦੇ। ਠੀਕ।
ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ? ਕੋਈ ਬੋਲੋਗੇ?
ਕੋਈ ਸੁਣਦਾ ਹੀ ਨਹੀਂ, ਅੰਦਰ ਟੱਕੇ ਨੇ, ਇਨਫੈਕਸ਼ਨ ਹੋਣ ਦਾ ਡਰ ਏ। ਵੋਟਾਂ ਲੈਣ ਸਾਰੇ ਆਉਂਦੇ ਨੇ, ਬਾਅਦ 'ਚ ਸਾਡੀ ਕੋਈ ਸੁਣਦਾ ਹੀ ਨਹੀਂ। ਬਾਅਦ 'ਚ ਕੋਈ ਗੱਲ ਨਹੀਂ ਸੁਣਦਾ, ਨਾ ਸਾਡੇ ਕੋਲ ਕੋਈ ਖਲੋਂਦਾ ਹੀ ਹੈ।
ਸਰਕਾਰ ਕਹਿੰਦੀ ਆਪਾਂ ਕਿਸੇ ਨੂੰ ਸਮੱਸਿਆ ਨਹੀਂ ਆਉਣ ਦੇਵਾਂਗੇ।
ਹਾਂ, ਸਰਕਾਰ ਨਾ ਕੋਈ ਸਾਡੀ ਸੁਣਦਾ ਹੀ ਨਹੀਂ ਇੱਥੇ ਕੋਈ। ਸਾਨੂੰ ਕੀ ਪਤਾ ਸਰਕਾਰਾਂ ਨੂੰ। ਉਹ ਕਹਿੰਦੇ ਪੰਚਾਇਤ ਨੂੰ ਪੁੱਛੋ, ਪੰਚਾਇਤ ਸਾਡੀ ਕੋਈ ਹੈ ਹੀ ਨਹੀਂ ਇੱਥੇ ਪਿੰਡ 'ਚ ਕੋਈ। ਪੁੱਛਿਆ ਹੀ ਕਿਹਨੂੰ ਦੱਸੋ? ਨਾ ਸਾਡਾ ਕੋਈ ਸਰਪੰਚ, ਨਾ ਸਾਡੀ ਕੋਈ ਪੰਚਾਇਤ, ਕੋਈ ਹੈ ਹੀ ਨਹੀਂ। ਪੁੱਛਣਾ ਕਿਹਨੂੰ? ਸਾਨੂੰ ਦੱਸਣਾ ਕਿਹਨੂੰ ਪੁੱਛਣਾ ਹੈ?
ਬੱਲੋ ਚੱਕ ਬੱਲੋ ਚੱਕ ਦਾ ਕੋਈ ਵਾਰਸ ਨਹੀਂ ਹੈਗਾ।
ਕੋਈ ਨਹੀਂ। ਵੇਖੋ ਕੀ ਬਣਿਆ ਆ, ਬੱਚੇ ਨਿੱਕੇ ਨਿੱਕੇ ਅੰਦਰ ਟੱਕੇ ਇਨਫੈਕਸ਼ਨ ਤੋਂ। ਵੇਖੋ ਇਹ ਕਿੰਨਾ ਚਿਰ ਆਪਾਂ ਬੂਹੇ ਬੰਦ ਕਰਕੇ ਰੱਖਾਂਗੇ ਨਾ।
ਪ੍ਰਸ਼ਾਸਨ ਕੀ
ਜਾਂ ਸੁੱਤਾ ਹੈ ਸਰਪੰਚ ਵੀ ਸੁੱਤਾ ਹੈ, ਪੰਚਾਇਤ ਵੀ ਸੁੱਤੀ ਹੈ, ਕੋਈ ਸੁਣਦਾ ਹੀ ਨਹੀਂ ਕਿਸੇ ਦੀ।
ਨਿਕਾਸ ਨੂੰ ਲੈ ਕੇ ਗਲੀਆਂ ਬਣੀਆਂ ਛੱਪੜ ਦਾ ਰੂਪ। ਅੱਜ ਲਿਵਿੰਗ india ਟੀਮ ਵੱਲੋਂ ਜਿਹੜਾ ਕਿ ਪਿੰਡ ਬੱਲੋ ਚੱਕ ਦੇ ਹਾਲਾਤ ਦਿਖਾਏ ਗਏ ਆ। ਲੋਕਾਂ ਦਾ ਕਹਿਣਾ ਕਿ ਜੇਕਰ ਹਾਲਾਤ ਇਸੇ ਤਰ੍ਹਾਂ ਹੀ ਨਜ਼ਰ ਆਏ ਤਾਂ ਆਉਣ ਵਾਲੇ ਸਮੇਂ ਦੌਰਾਨ, ਗਰਮੀਆਂ ਦੇ ਮੌਸਮ ਦੌਰਾਨ, ਬਰਸਾਤ ਦੇ ਮੌਸਮ ਦੌਰਾਨ ਇਸ ਦਾ ਖਮਿਆਜਾ ਜਿਹੜਾ ਲੋਕਾਂ ਨੂੰ ਭੁਗਤਣਾ ਪੈ ਸਕਦਾ। ਲੋਕਾਂ ਨੂੰ ਜੇਕਰ ਖਮਿਆਜਾ ਭੁਗਤਣਾ ਪਿਆ ਤੇ ਇਸ ਦਾ ਨਿਚੋੜ ਵੀ ਜਿਹੜਾ ਹੈ ਅਗਲੇ ਸਮੇਂ 'ਚ ਚੋਣਾਂ ਦੌਰਾਨ ਮਹਿੰਗਾ ਭੁਗਤਣਾ ਪੈ ਸਕਦਾ। ਤੁਸੀਂ ਦੇਖਦੇ ਰਹੋ living india news. ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।